ਸਟਾਰਟ। ਸਾਡੇ ਦੇਸ਼ ਵਿੱਚ ਬਾਲ ਮਜ਼ਦੂਰੀ ਵਿਰੋਧੀ ਕਾਨੂੰਨ ਲਾਗੂ ਹੈ, ਪਰ ਇਸ ਦੇ ਬਾਵਜੂਦ ਵੀ ਸੰਤਾਪੇ ਹੋਏ ਬਚਪਨ ਵਾਲੇ ਉਹਨਾਂ ਬੱਚਿਆਂ ਦੀ ਗਿਣਤੀ ਲੱਖਾਂ ਵਿੱਚ ਹੈ, ਜਿਨ੍ਹਾਂ ਨੂੰ ਹੋਸ਼ ਸੰਭਾਲਦਿਆਂ ਹੀ ਆਪਣੀ ਤੇ ਪਰਿਵਾਰ ਦੀ ਉਪਜੀਵਕਾ ਲਈ ਕਠਿਨ ਮੁਸ਼ੱਕਤ ਕਰਨੀ ਪੈਂਦੀ ਹੈ। ਡੰਡੇ। ਉਹਨਾਂ ਦੀ ਮੰਦੀ ਹਾਲਤ ਦੇਖਣ ਲਈ ਕਿਧਰੇ ਦੂਰ ਜਾਣ ਦੀ ਲੋੜ ਨਹੀਂ, ਸਗੋਂ ਆਸ-ਪਾਸ ਦੇ ਢਾਬਿਆਂ, ਦੁਕਾਨਾਂ ਅਤੇ ਉਸਾਰੀ ਵਾਲੀਆਂ ਥਾਵਾਂ ਉੱਤੇ ਬਾਲ ਮਜ਼ਦੂਰਾਂ ਨੂੰ ਜਿਉਂਦੇ ਰਹਿਣ ਲਈ ਸੰਘਰਸ਼ ਵਿੱਚ ਜੁਟੇ ਦੇਖਿਆ ਜਾ ਸਕਦਾ ਹੈ। ਡੰਡੀ। ਜੁੱਤੀਆਂ ਪਾਲਿਸ਼ ਕਰਨ, ਮੂੰਗਫਲੀ ਜਾਂ ਹੋਰ ਖਾਣ ਪੀਣ ਦੀਆਂ ਨਿੱਕੀਆਂ ਮੋਟੀਆਂ ਚੀਜ਼ਾਂ ਵੇਚਣ, ਘਰੇਲੂ ਨੌਕਰਾਂ ਵਜੋਂ ਕੰਮ ਕਰਨ ਅਤੇ ਛੋਟੇ ਕਾਰਖਾਨਿਆਂ ਵਿੱਚ ਮੁਸ਼ੱਕਤ ਕਰਨ ਦੀ ਮਜਬੂਰੀ ਇਹਨਾਂ ਦੀ ਹੋਣੀ ਦਾ ਹਿੱਸਾ ਹੈ। ਡੰਡੀ। ਸਾਡੇ ਦੇਸ਼ ਵਿੱਚ ਅੱਧੀ ਆਬਾਦੀ ਅਖੌਤੀ ਗਰੀਬੀ ਰੇਖਾ ਤੋਂ ਹੇਠਾਂ ਰਹਿੰਦੀ ਹੈ। ਡੰਡੀ। ਅਜਿਹੇ ਲੋਕਾਂ ਕੋਲ ਆਪਣੀ ਸੰਤਾਨ ਦਾ ਚੰਗਾ ਪਾਲਣ ਪੋਸ਼ਣ ਕਰਨ ਤੇ ਪੜ੍ਹਾਉਣ ਦੇ ਸਾਧਨ ਕਿੱਥੋਂ ਆ ਸਕਦੇ ਹਨ? ਪ੍ਰਸ਼ਨ ਚਿੰਨ੍ਹ। ਇਸੇ ਲਈ ਗਰੀਬ ਪਰਿਵਾਰ ਆਪਣੇ ਬੱਚਿਆਂ ਨੂੰ ਵੀ ਦੋ ਡੰਗ ਰੋਟੀ ਕਮਾਉਣ ਦੇ ਪੂਰਕ ਸਾਧਨ ਵਜੋਂ ਦੇਖਦੇ ਹਨ। ਡੰਡੀ। ਬੱਚਾ ਥੋੜ੍ਹਾ ਬਹੁਤ ਆਪਾ ਸੰਭਾਲਣ ਜੋਗਾ ਹੋਇਆ ਨਹੀਂ ਕਿ ਉਸਨੂੰ ਕਿਸੇ ਨਾ ਕਿਸੇ ਕੰਮ ਧੰਦੇ ਲਾਇਆ ਨਹੀਂ। ਡੰਡੀ। ਹੋਰ ਨਹੀਂ ਤਾਂ ਉਹ ਆਪਣੇ ਜੋਗੀ ਰੋਟੀ ਕਮਾਏਗਾ ਹੀ ਅਤੇ ਗਰੀਬੀ ਦੇ ਮਾਰੇ ਮਾਂ-ਬਾਪ ਉੱਪਰ ਬੋਝ ਨਹੀਂ ਬਣੇਗਾ। ਡੰਡੀ। ਬਾਲ ਮਜ਼ਦੂਰਾਂ ਨੂੰ ਅਜਿਹੇ ਸੰਤਾਪ ਅਤੇ ਸਦਮਿਆਂ ਵਿੱਚੋਂ ਗੁਜ਼ਰਨਾ ਪੈਂਦਾ ਹੈ, ਉਸ ਵੱਲ ਸਾਡਾ ਬਹੁਤਿਆਂ ਦਾ ਕਦੇ ਧਿਆਨ ਵੀ ਨਹੀਂ ਗਿਆ। ਡੰਡੀ। ਮੈਲੇ ਕੁਚੈਲੇ ਤੇ ਫਟੇ ਪੁਰਾਣੇ ਕੱਪੜਿਆਂ ਵਾਲੇ ਬੱਚਿਆਂ ਨੂੰ ਸੜਕਾਂ, ਫੁੱਟਪਾਥਾਂ ਤੇ ਗਲੀਆਂ ਬਾਜ਼ਾਰਾਂ ਵਿੱਚ ਕਠਿਨ ਤੇ ਜ਼ਲਾਲਤ ਭਰੇ ਕੰਮ ਕਰਦਿਆਂ ਦੇਖਣਾ ਸਾਡੀ ਨਿੱਤਾ ਪ੍ਰਤੀ ਜ਼ਿੰਦਗੀ ਦਾ ਹਿੱਸਾ ਹੋ ਗਿਆ ਹੈ। ਡੰਡੀ। ਅਸੀਂ ਇਹ ਘੱਟ ਹੀ ਸੋਚਦੇ ਹਾਂ ਕਿ ਇਹ ਮਾਸੂਮ ਵੀ ਚੰਗੀ ਪਰਵਰਿਸ਼ ਅਤੇ ਚੰਗੀ ਵਿੱਦਿਆ ਦਾ ਓਨਾ ਹੀ ਹੱਕ ਰੱਖਦੇ ਹਨ, ਜਿੰਨਾ ਦਰਮਿਆਨੇ ਜਾਂ ਉੱਪਰਲੇ ਤਬਕੇ ਦੇ ਖੁਸ਼ਹਾਲ ਪਰਿਵਾਰਾਂ ਦੇ ਬੱਚੇ ਰੱਖਦੇ ਹਨ। ਡੰਡੀ। ਬੱਚਾ ਭਾਵੇਂ ਗਰੀਬ ਪਰਿਵਾਰ ਵਿੱਚ ਹੀ ਕਿਉਂ ਨਾ ਜਨਮੇ, ਉਸ ਦੀ ਮਹਿਸੂਸ ਕਰਨ ਦੀ ਸ਼ਕਤੀ ਅਤੇ ਚੰਗੀਆਂ ਚੀਜ਼ਾਂ ਲਈ ਇੱਛਾ ਕਿਸੇ ਹੋਰ ਬੱਚੇ ਨਾਲੋਂ ਕਦੇ ਵੀ ਘੱਟ ਨਹੀਂ ਹੁੰਦੀ। ਡੰਡੀ। ਇਸ ਲਈ ਹਰ ਪਲ ਨਿੱਕੀ ਮੋਟੀ ਚੀਜ਼ ਲਈ ਤਰਸਣਾ ਉਹਨਾਂ ਦੀ ਮਾਨਸਿਕਤਾ ਨੂੰ ਕਿਵੇਂ ਤੋੜਦਾ ਹੋਵੇਗਾ, ਇਸ ਦਾ ਅਨੁਮਾਨ ਲਾਉਣਾ ਔਖਾ ਨਹੀਂ। ਡੰਡੀ। ਇਨ੍ਹੀਂ ਦਿਨੀਂ ਦੇਸ਼ ਵਿੱਚ ਸਰਕਾਰੀ ਪੱਧਰ ਉੱਤੇ ਬਾਲ ਮਜ਼ਦੂਰਾਂ ਦੀ ਹਾਲਤ ਸੁਧਾਰਨ ਸੰਬੰਧੀ ਹਫ਼ਤਾ ਮਨਾਇਆ ਗਿਆ ਹੈ, ਜਿਸ ਵਿੱਚ ਇਸ ਵਿਸ਼ੇ ਬਾਰੇ ਉੱਚੀ ਪੱਧਰ 'ਤੇ ਵਿਚਾਰ ਵਟਾਂਦਰੇ ਵੀ ਹੋਏ ਹਨ। ਡੰਡੀ। ਬਾਲ ਮਜ਼ਦੂਰਾਂ ਦੀ ਹਾਲਤ ਸੁਧਾਰਨ ਲਈ ਕਈ ਯੋਜਨਾਵਾਂ ਤੇ ਸਕੀਮਾਂ ਮੁੜ ਘੜੀਆਂ ਗਈਆਂ ਹੋਣਗੀਆਂ ਤੇ ਉਹਨਾਂ ਦੀ ਦੁਰਦਸ਼ਾ ਪ੍ਰਤੀ ਹਮਦਰਦੀ ਵੀ ਪ੍ਰਗਟ ਕੀਤੀ ਗਈ ਹੋਵੇਗੀ, ਪਰ ਸਾਡੇ ਦੇਸ਼ ਦਾ ਸਮੁੱਚਾ ਮਾਹੌਲ ਅਜਿਹਾ ਬਣ ਚੁੱਕਾ ਹੈ ਕਿ ਬਹੁਤੀਆਂ ਕਾਰਵਾਈਆਂ ਕੇਵਲ ਰਸਮੀ ਹੀ ਹੁੰਦੀਆਂ ਹਨ। ਡੰਡੀ। ਸੰਯੁਕਤ ਰਾਸ਼ਟਰ ਵੱਲੋਂ ਦਿੱਤੇ ਗਏ ਸੱਦਿਆਂ ਉੱਪਰ ਅੰਤਰਰਾਸ਼ਟਰੀ ਪੱਧਰ ਉੱਤੇ ਇਸਤਰੀ ਵਰ੍ਹੇ ਅਤੇ ਬਾਲ ਵਰ੍ਹੇ ਮਨਾਏ ਗਏ। ਡੰਡੀ। ਬਾਕੀ ਦੇਸ਼ਾਂ ਵਾਂਗ ਭਾਰਤ ਵਿੱਚ ਵੀ ਇਹਨਾਂ ਸੰਬੰਧੀ ਵੱਡੇ-ਵੱਡੇ ਸਮਾਰੋਹ ਹੋਏ ਅਤੇ ਵੱਡੀਆਂ-ਵੱਡੀਆਂ ਸਕੀਮਾਂ ਦੇ ਐਲਾਨ ਕੀਤੇ ਗਏ। ਡੰਡੀ। ਇਹਨਾਂ ਦੇ ਬਾਵਜੂਦ ਇਸਤਰੀਆਂ ਅਤੇ ਬੱਚਿਆਂ, ਖਾਸ ਕਰਕੇ ਗਰੀਬ ਪਰਿਵਾਰਾਂ ਦੀਆਂ ਇਸਤਰੀਆਂ ਅਤੇ ਬੱਚਿਆਂ ਦੀ ਹਾਲਤ ਵਿੱਚ ਕੋਈ ਦੇਖਣਯੋਗ ਫਰਕ ਨਹੀਂ ਪਿਆ। ਡੰਡੀ। ਇਹ ਉਵੇਂ ਦੇ ਉਵੇਂ ਗਰੀਬੀ, ਅਨਪੜ੍ਹਤਾ, ਮੁਸ਼ੱਕਤ, ਅਰਧ ਗੁਲਾਮੀ ਤੇ ਜ਼ਲਾਲਤ ਦੀ ਜ਼ਿੰਦਗੀ ਭੋਗਣ ਲਈ ਮਜਬੂਰ ਹਨ। ਡੰਡੀ। ਅਨੇਕਾਂ ਸਵੈ ਸੇਵੀ ਸੰਸਥਾਵਾਂ ਵੀ ਇਸ ਖੇਤਰ ਵਿੱਚ ਸਰਗਰਮ ਹਨ, ਪਰ ਉਹਨਾਂ ਦੇ ਯਤਨ ਆਟੇ ਵਿੱਚ ਲੂਣ ਦੇ ਬਰਾਬਰ ਹੀ ਹਨ, ਕਿਉਂਕਿ ਉਹਨਾਂ ਕੋਲ ਇੰਨੇ ਸਾਧਨ ਨਹੀਂ ਹਨ ਕਿ ਉਹ ਵੱਡੇ ਪੈਮਾਨੇ 'ਤੇ ਗਰੀਬ ਇਸਤਰੀਆਂ ਤੇ ਬੱਚਿਆਂ ਦੀ ਭਲਾਈ ਹਿੱਤ ਸਹਾਇਤਾ ਤੇ ਵਿਕਾਸ ਕਾਰਜ ਚਲਾ ਸਕਣ। ਡੰਡੀ। ਸਮਾਜ ਭਲਾਈ ਦੇ ਨਾਂ 'ਤੇ ਸਰਕਾਰੀ ਵਿਭਾਗਾਂ ਵੱਲੋਂ ਹਰ ਸਾਲ ਲੱਖਾਂ ਕਰੋੜਾਂ ਰੁਪਏ ਖਰਚ ਕੀਤੇ ਜਾਂਦੇ ਹਨ, ਪਰ ਅਸਲ ਹੱਕਦਾਰਾਂ ਦੇ ਪੱਲੇ ਸ਼ਾਇਦ ਕੁਝ ਵੀ ਨਹੀਂ ਪੈਂਦਾ। ਡੰਡੀ। ਗਰੀਬ ਤੇ ਬੇਸਹਾਰਾ ਇਸਤਰੀਆਂ ਤੇ ਬੱਚਿਆਂ ਨੂੰ ਚੰਗੀਆਂ ਜੀਵਨ ਸਹੂਲਤਾਂ ਮੁਹੱਈਆ ਕਰਨਾ ਉਹਨਾਂ ਉੱਤੇ ਅਹਿਸਾਨ ਕਰਨਾ ਨਹੀਂ, ਸਗੋਂ ਇਹ ਸਰਕਾਰ ਅਤੇ ਖਾਂਦੇ ਪੀਂਦੇ ਨਾਗਰਿਕਾਂ ਦਾ ਫਰਜ਼ ਹੈ। ਡੰਡੀ। ਇਹ ਗੱਲ ਚੰਗੀ ਤਰ੍ਹਾਂ ਮਹਿਸੂਸ ਕਰ ਲੈਣੀ ਚਾਹੀਦੀ ਹੈ ਕਿ ਕੋਈ ਵੀ ਸਮਾਜ ਆਪਣੇ ਹੀ ਇੱਕ ਹਿੱਸੇ ਨੂੰ ਅਰਧ ਗੁਲਾਮੀ ਵਿੱਚ ਜੀਵਨ ਬਸਰ ਕਰਨ ਲਈ ਮਜਬੂਰ ਕਰਕੇ ਵਿਕਾਸ ਅਤੇ ਸੱਭਿਅਤਾ ਦੀਆਂ ਸਿਖਰਾਂ ਨਹੀਂ ਛੋਹ ਸਕਦਾ। ਡੰਡੀ। ਅਜਿਹੀ ਹਾਲਤ ਦੇ ਸਨਮੁਖ ਪੰਜ ਸਿਤਾਰਾ ਸੱਭਿਆਚਾਰ ਇੱਕ ਮਜ਼ਾਕ ਤੋਂ ਵੱਧ ਕੁਝ ਨਹੀਂ। ਡੰਡੀ।